ਕਿੰਨਾ
ਬਾਥਰੂਮ ਗਿਆ ਸੀ ਸਰਦਾਰ।
ਨਹੀਂ, ਬਾਥਰੂਮ ਗਿਆ ਸੀਗਾ। ਕਿੱਥੇ ਗਿਆ ਸੀਗਾ? ਹਸਪੀਟਲ ਤੋਂ ਬਾਹਰ ਚਲਾ ਗਿਆ ਸੀਗਾ।
ਪਰ ਉਹ ਕਿਹੜੇ ਮਾਮਲੇ ਚ ਅੰਦਰ ਹੈ? ਹਾਂ, ਕਿਹੜੇ ਮਾਮਲੇ ਚ ਹੈ?
ਕੀ ਹੋਇਆ ਸੀਗਾ? ਕਿਉਂ ਅੰਦਰ ਗਿਆ?
ਤੂੰ ਅੰਦਰ ਕਿਉਂ ਗਿਆ ਸੀਗਾ? ਤੇਰੇ ਤੇ ਕੋਈ ਪਰਚਾ ਪਿਆ?
ਕੋਈ ਐਨਡੀਪੀਐਸ ਦਾ ਜਾਂ ਉਦਾਂ ਗੋਲੀਆਂ?
ਤਾਂ ਫਿਰ ਤੈਨੂੰ ਇੱਦਾਂ ਹੀ ਚੱਕ ਕੇ ਲੈ ਗਏ? ਕੋਈ ਤਾਂ ਤੇਰੇ ਤੇ ਮਾਮਲਾ ਦਰਜ ਹੈ ਨਾ?
ਮੈਂ ਆਉਣਾ ਆਉਣਾ ਭਾਈ ਆਉਣਾ।
ਕੀ ਮਾਮਲਾ ਦਰਜ ਹੈ? ਤੂੰ ਭੱਜਣ ਦੀ ਕੋਸ਼ਿਸ਼ ਕੀਤੀ ਸੀ ਅੱਜ?
ਅਸੀਂ ਮੈਡੀਕਲ
ਕਿਹੜੇ ਥਾਣੇ ਤੇ ਪਾਇਆ ਸੀ? ਕਿਹੜੇ ਥਾਣੇ ਪਰਚਾ ਹੋਇਆ ਸੀ?
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਿੰਦਰ ਸਿੰਘ ਹੈ ਜੀ, ਥਾਣਾ ਟਿੱਬੇ ਤੋਂ ਆਇਆ ਜੀ।
ਅੱਛਾ ਸਰ, ਇੱਕ ਕੋਈ ਆਹ ਜਿਹੜਾ ਲਿਆਂਦਾ ਇਹ ਬੰਦਾ ਕਿਸ ਮਾਮਲੇ 'ਚ ਲਿਆਂਦਾ?
ਇਹ ਐਨਡੀਪੀਐਸ ਐਕਟ ਚ ਆਇਆ, ਇਹ ਤੇ ਮੁਕੱਦਮਾ ਦਰਜ ਆ, ਗੋਲੀਆਂ ਇਹ ਤਾਂ ਫੜੀਆਂ ਸੀਗੀਆਂ।
ਠੀਕ ਹੈ ਸਰ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਕਹਿੰਦਾ ਸਿਵਲ ਹਸਪਤਾਲ ਤੋਂ?
ਨਹੀਂ ਨਹੀਂ ਜੀ, ਪਾਸੇ ਮੈਂ ਉੱਥੇ ਪਰਚੀ ਕਰਾਉਂਦਾ ਸੀ, ਮੈਂ ਉੱਤੇ ਮਾੜਾ ਪਾਸ ਹੋ ਗਿਆ ਸੀ, ਤੂੰ ਭੱਜਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਫੜ ਲਿਆ।
ਅੱਛਾ, ਮਤਲਬ ਸਾਈਡ ਤੇ ਹੋ ਗਿਆ ਸੀਗਾ? ਤੇ ਫਿਰ ਇਹ ਹਸਪਤਾਲ ਦੇ ਬਾਹਰੋਂ ਲੱਭਿਆ ਕਿ ਅੰਦਰੋਂ ਹੀ ਲੱਭਿਆ?
ਮਾੜਾ ਸਾਈਡ ਤੇ। ਅੰਦਰੋਂ ਹੀ ਲੱਭੇ ਜੀ।
ਠੀਕ ਹੈ, ਤੇ ਇਹਦੇ ਨਾਲ ਹੋਰ ਵੀ ਸਾਥੀ ਸੀਗੇ ਜਾਂ ਇਕੱਲਾ ਹੀ ਸੀਗਾ?
ਇਕੱਲਾ ਹੀ ਹੈ ਜੀ।
ਤੇ ਇਹਦੀ ਲੱਤ ਤੇ ਪਲਸਤਰ ਪਲਸਤਰ ਕੀਤਾ ਹੈ ਜੀ?
ਉਹ ਲੈ ਸੱਟ ਪਹਿਲਾਂ ਪੁਰਾਣੀ ਸੱਟ ਲੱਗੀ ਵੀ, ਉਹਦੇ ਪਲਾਸਟਰ ਦਿੱਤਾ।
ਹੁਣ ਕੀ ਕਰਨ ਲਈ ਲੈ ਕੇ ਆਏ?
ਹੁਣ ਮੈਡੀਕਲ ਵਾਸਤੇ ਲੈ ਕੇ ਆਏ ਸੀ।
ਜੀ, ਕਿੰਨੀ ਦੇਰ ਤੋਂ ਬੰਦ ਸੀ?
ਤਰੀਕ ਦਾ ਮਾਮਲਾ ਦਰਜ ਕੀਤਾ ਜੀ।
ਠੀਕ ਹੈ ਸਰ।
ਹਾਂਜੀ।
ਠੀਕ ਹੈ ਜੀ।